ਸੂਈਆਂ ਦੇਖੋ। ਨਹੀਂ, ਇਹ ਮੇਰੀ ਮਿੱਡੀ ਨਹੀਂ ਖੜਦੀ ਸੂਈ ਤੋਂ ਬਿਨਾਂ।
ਕੁਛ ਨਹੀਂ ਹੁੰਦਾ।
ਹੋ ਗਏ ਤਿਆਰ? ਤੂੰ ਵੀ ਜੁੱਤੀ ਪਾਵਾਂਗੀ, ਪਾ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਅੱਜ ਅਖੰਡ ਪਾਠ ਸਾਹਿਬ ਦਾ ਹੈਗਾ ਸੀ ਦੂਸਰਾ ਦਿਨ। ਆਪਾਂ ਚੱਲੇ ਹਾਂ ਤਿਆਰ ਹੋ ਕੇ। ਸਵੇਰ ਦੇ ਟਾਈਮ ਹੋ ਗਏ ਨੇ ਵੱਜ ਕੇ 9:30। ਅੱਜ ਠੰਡ ਬਹੁਤ ਹੈ, ਧੁੰਦ ਬਹੁਤ ਜ਼ਿਆਦਾ ਹੈਗੀ। ਤੇ ਬਾਕੀ ਚਲੋ ਸਾਡੇ ਘਰ ਦੂਰ ਦੂਰ ਹੋ ਗਏ ਹੁਣ, ਪਰ ਉਹ ਐਂ ਵੀ ਚਲੋ ਸਾਡਾ ਜਿਹੜਾ ਆਪਣਾ ਪਰਿਵਾਰ ਹੈ ਪੂਰਾ ਵੱਡਾ, ਲਾਣਾ ਹੈ ਜਿਹੜਾ ਵਧੀਆ, ਤੇ ਅਸੀਂ ਸਾਰੇ ਦੁੱਖ ਸੁੱਖ ਦੇ ਵਿੱਚ ਇਕੱਠੇ ਪ੍ਰੋਗਰਾਮ ਜਿਹੜੇ ਇੰਜੋਏ ਕਰਦੇ ਹਾਂ। ਚਲੋ ਪਰਮਾਤਮਾ ਦੀ ਇਸ ਤਰ੍ਹਾਂ ਹੀ ਜਿਹੜੀ ਕਿਰਪਾ ਬਣੀ ਰਹੇ। ਤੇ ਬਾਕੀ ਵੱਡੇ ਪਰਿਵਾਰ ਕਰਕੇ ਪ੍ਰੋਗਰਾਮ ਬਹੁਤ ਜ਼ਿਆਦਾ ਆਉਂਦੇ ਨੇ ਸਾਨੂੰ। ਕਈ ਵਾਰ ਭੈਣਾਂ ਨਾ ਬਲੌਗ ਦੇ ਵਿੱਚ ਕਮੈਂਟ ਕਰਦੇ ਨੇ ਕਿ ਤੁਸੀਂ ਤਾਂ ਪ੍ਰੋਗਰਾਮਾਂ ਤੇ ਫਿਰੀ ਜਾਂਦੇ ਹੋ, ਵੀ ਸਾਡੇ ਆਪਦੇ ਘਰ ਦੇ ਪ੍ਰੋਗਰਾਮ ਬਹੁਤ ਜ਼ਿਆਦਾ ਹੁੰਦੇ ਨੇ ਸਾਨੂੰ।
ਜ਼ਿੰਦਗੀ ਜਿਉਣੀ ਆ ਗਈ ਜਿਸ ਨੂੰ, ਹਰ ਵੇਲੇ ਉਹ ਹੱਸਦੇ ਚਿਹਰੇ, ਹਰ ਵੇਲੇ ਉਹ ਹੱਸਦੇ ਚਿਹਰੇ। ਸੱਚ ਜਿਨ੍ਹਾਂ ਦੇ ਅੰਦਰ ਵਸਦਾ, ਸਭ ਤੋਂ ਵੱਧ ਉਹ ਜੱਚਦੇ ਚਿਹਰੇ,
ਸਭ ਤੋਂ ਵੱਧ ਉਹ ਜੱਚਦੇ ਚਿਹਰੇ। ਮਾੜੇ ਨੂੰ ਜੋ ਗਲ ਨਾਲ ਲਾਉਂਦੇ,
ਮਾੜੇ ਨੂੰ ਜੋ ਗਲ ਨਾਲ ਲਾਉਂਦੇ, ਦਿਲਾਂ ਦੇ ਵਿੱਚ ਉਹ ਵਸਦੇ ਚਿਹਰੇ,
ਦਿਲਾਂ ਦੇ ਵਿੱਚ ਉਹ ਵਸਦੇ।
ਕੀ ਕੀਤਾ? ਸਿੱਟ ਦੇ ਉੱਤੇ ਦੀ।
ਜ਼ਿੰਦਗੀ ਵਿੱਚ ਰੌਣਕ ਆ ਗਈ, ਕਰਕੇ ਦੀਦਾਰ ਪਾਤਸ਼ਾਹ। ਸੁੱਝਦਾ ਨਹੀਂ ਕੱਖ ਵੀ ਮੈਨੂੰ, ਸਿਫਤਾਂ ਵਿੱਚ ਕਹਿਣ ਵਾਸਤੇ।
ਸੁੱਝਦਾ ਨਹੀਂ ਕੱਖ ਵੀ ਮੈਨੂੰ, ਸਿਫਤਾਂ ਵਿੱਚ ਕਹਿਣ ਵਾਸਤੇ।
ਸਿਰ ਦਾ ਕਰ ਮੂੜਾ ਦੇਵਾਂ, ਸਤਿਗੁਰ ਦੇ ਬਹਿਣ ਵਾਸਤੇ।
ਸਿਰ ਦਾ ਕਰ ਮੂੜਾ।
ਮੈਂ ਉਹਨਾਂ ਨੂੰ ਬੁਲਾ ਲਿਆ, ਮੈਂ ਆਂਟੀ ਹੋਰਾਂ ਨੂੰ।
<laughs>
ਮਾਰਾ ਕਹਿੰਦੀ ਤੂੰ ਤਾਂ ਬੁੜੀ ਹੋਈ ਫਿਰਦਾ, ਤੇਰੀ ਭੈਣ ਨੇ ਕਿੰਨਾ ਸੋਹਣਾ ਪਾਇਆ ਹੋਇਆ। ਹੋਰ ਫਿਰ ਕਿੰਨਾ ਸੋਹਣਾ ਲੱਗਦਾ, ਮਾੜਾ ਜਿਹਾ ਡਾਰਕ ਰੰਗ ਸੋਹਣੇ ਲੱਗਦੇ ਨੇ ਸਰਦੀ 'ਚ। ਸਰਦੀ 'ਚ ਤਾਂ ਜਿੰਨੇ ਡਾਰਕ ਰੰਗ ਹੋਣ ਓਨੇ ਸੋਹਣੇ ਲੱਗਦੇ ਨੇ, ਗਰਮੀ 'ਚ ਥੋੜੇ ਜਿਹੇ ਲਾਈਟ।
ਨਾਲੇ ਮੈਂ ਕਿਹਾ ਮੈਂ ਤਾਂ ਹੁਣ ਗੂੜ੍ਹੇ ਹੀ ਲਿਆ ਕਰੂੰ।
ਹਾਂ।
ਸੋਹਣੇ ਲੱਗਦੇ।
ਸਰਦੀ 'ਚ, ਗਰਮੀ 'ਚ ਨਹੀਂ। ਗਰਮੀ 'ਚ ਤਾਂ ਥੋੜੇ ਜਿਹੇ ਲਾਈਟ ਲਾਈਟ ਵੀ ਸੋਹਣੇ ਲੱਗਦੇ ਨੇ। ਸਰਦੀ 'ਚ ਤਾਂ ਜਿੰਨੇ ਗੂੜ੍ਹੇ ਹੋਣ ਓਨੇ ਚੰਗੇ।